ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਣਾ ਇੱਕ ਨਾ ਸੂਟ ਰੈਡੀ ਹੋਇਆ ਸੀ, ਬੜਾ ਪਿਆਰਾ ਜਿਹਾ ਸੂਟ ਹੈਗਾ। ਦੇਖੋ, ਇਹਦੇ ਉੱਤੇ ਇਹ ਵਰਕ ਹੈ। ਵਰਕ ਦੀ ਫਿਨਿਸ਼ਿੰਗ ਸਾਡੇ ਦੀ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਵਰਕ ਹੈਗਾ, ਨੀਟ ਐਂਡ ਕਲੀਨ। ਇਹ ਬਾਜੂ ਦੇ ਉੱਤੇ ਫਲਾਰ ਹੈ ਤੇ ਇਹ ਆਪਾਂ ਨੇ ਬਾਟਮ ਨਾਲ, ਸੌਰੀ, ਬਾਟਮ ਨਾਲ ਦੀ ਨਹੀਂ, ਵਰਕ ਐਦਾਂ ਹੀ ਇਹਨੂੰ ਕੰਟਰਾਸਟ ਦਿੱਤਾ ਸੀਗਾ ਆਪਾਂ ਨੇ। ਤੇ ਇਹਦੇ ਤੇ ਐਦਾਂ ਆਪਾਂ ਨੇ ਪੱਟੀ ਲਗਾ ਕੇ ਇਹਦੇ ਉੱਤੇ ਐਂਕਰਿੰਗ ਕੀਤੀ ਹੈਗੀ ਮਸ਼ੀਨ ਦੇ ਨਾਲ ਹੀ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇਹਦਾ ਘੇਰੇ ਦੇ ਉੱਤੇ ਐਦਾਂ ਵਰਕ ਹੈ, ਦੋਨੇ ਕਾਰਨਰ ਤੇ ਫਲਾਵਰ ਨੇ ਤੇ ਇਹਦੀ ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਆਪਾਂ ਨੇ ਮੈਰੂਨ ਕਲਰ ਦੀ ਦਿੱਤੀ ਹੈਗੀ ਇਹਦੇ ਨਾਲ, ਬਹੁਤ ਸੋਹਣੀ। ਤੇ ਇਹਦੀ ਜਿਹੜੀ ਖਾਸ ਇਹਦੀ ਸਟਿਚਿੰਗ ਦੇ ਵਿੱਚ ਗੱਲ ਹੈਗੀ ਇਹਦੀ ਬੈਕ ਦਾ, ਬੈਕ ਦੇ ਵਿੱਚ ਇੱਦਾਂ ਆਪਾਂ ਨੇ ਇਹਦੇ ਇੱਦਾਂ ਦੇਖੋ ਇਹ ਵਾਲਾ ਡਿਜ਼ਾਈਨ ਬਣਾਇਆ, ਇਨਸਰਟਿੰਗ ਲੇਸ ਦੇ ਕੇ ਇੱਦਾਂ ਆਪਾਂ ਨੇ ਡਿਜ਼ਾਈਨ ਬਣਾ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦਾ ਜੋ ਬਾਟਮ ਹੈ, ਬਾਟਮ ਵੀ ਨਾਲ ਦੀ ਸੇਮ ਹੀ ਸੀਗੀ, ਬਟ ਇਹਦੇ ਉੱਤੇ ਆਪਾਂ ਨੇ ਇੱਦਾਂ ਫਿਨਿਸ਼ ਪੱਟੀ ਦੇ ਕੇ ਇਹਦੇ ਉੱਤੇ ਐਂਕਰਿੰਗ ਕਰਕੇ ਤੇ ਨਾਲ ਇਨਸਰਟਿੰਗ ਲੇਸ ਦੇਤੀ। ਸਾਡੇ ਤੁਸੀਂ ਸਟੀਚਿੰਗ ਦੀ ਵੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਸਾਡੇ ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਜਿਹੜਾ ਇਹਦਾ ਦੁਪੱਟਾ ਸੀਗਾ ਪਿਓਰ ਆਪਾਂ ਨੇ ਜਿਹੜਾ ਕੋਟਾ ਡੋਰੀਆ ਦਾ ਦੁਪੱਟਾ ਸੀਗਾ, ਇੱਕ ਹਾਫ ਜਾਂਦਾ ਜੀ, ਬਟ ਇਹ ਪਿਓਰ ਵਾਲਾ ਹੈਗਾ। ਇਹਨੂੰ ਆਪਾਂ ਨੇ ਡਬਲ ਡਾਈ ਕਰਵਾਇਆ, ਹਜੇ ਤੇ ਲੇਸਿਸ ਵਗੈਰਾ ਰਹਿੰਦੀ ਹੈਗੀ। ਤੇ ਲਓ ਜੀ, ਇਹ ਲਿਆ ਸੀ ਤਾਂ ਕਰਕੇ ਹਜੇ ਇਹਦੇ ਵਿੱਚ ਵਲ ਵਗੈਰਾ ਇੱਦਾਂ ਹੀ ਨੇਗੇ। ਪਾਇਆ ਸੀਗਾ ਇਹ ਸੂਟ ਅੱਜ ਵੇਅਰ ਕੀਤਾ ਸੀ, ਪਰ ਵੀਡੀਓ ਅਪਲੋਡ ਨਹੀਂ ਕਰ ਪਾਏ, ਐਦਾਂ ਹੀ ਵੀਡੀਓ ਅਪਲੋਡ ਕਰ ਰਹੇ ਹਾਂਗੇ ਆਪਾਂ। ਬਹੁਤ ਸੋਹਣਾ ਜਿਹਾ ਸੂਟ ਹੈਗਾ ਜਿਹੜਾ ਰੈਡੀ ਹੋਇਆ। ਜੇ ਤੁਸੀਂ ਵੀ ਐਦਾਂ ਸਾਡੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ ਤੇ ਵਰਕ ਵਾਲੇ ਸੂਟ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਦੇ ਵੀ ਹੁਣ ਦੇਖੋ, ਜਿਹੜੀਆਂ ਭੈਣ ਨੂੰ ਅੱਗੇ ਅਕਤੂਬਰ ਅਕਤੂਬਰ ਮੈਰਿਜ ਦੇ ਵਿੱਚ ਮੈਰਿਜ ਵਗੈਰਾ ਆ ਰਹੀਆਂ ਨੇ, ਤਾਂ ਉਹ ਹੁਣੇ ਤੋਂ ਹੀ ਆਪਣੇ ਆਰਡਰ ਨੇ ਜਿਹੜੇ ਉਹ ਦੇ ਦੇਣ, ਕਿਉਂਕਿ ਘੱਟੋ ਘੱਟ ਵਨ ਮੰਥ ਅਸੀਂ ਲੈਂਦੇ ਆਂਗੇ ਤੇ ਮਸ਼ੀਨ ਵਰਕ ਨੂੰ ਵੀ ਅਸੀਂ ਪੰਦਰਾਂ ਵੀਹ ਦਿਨ ਆਰਾਮ ਨਾਲ ਲੈ ਲੈਂਦੇ ਆਂਗੇ, ਕਿਉਂਕਿ ਜਿਹੜੇ ਸਾਡੇ ਵਰਕ ਦੀ ਫਿਨਿਸ਼ਿੰਗ ਵਧੀਆ ਹੁੰਦੀ, ਅਸੀਂ ਕੰਮ ਅੱਛਾ ਕਰਵਾ ਕੇ ਦਿੰਦੇ ਹਾਂ। ਤੇ ਸਟੀਚਿੰਗ ਦਾ ਵੀ ਭੈਣੋ ਤੁਸੀਂ ਥੋੜ੍ਹੀ ਜਿਹੀ ਜਲਦਬਾਜ਼ੀ ਨਾ ਕਰਿਆ ਕਰੋ, ਫਿਰ ਆਪਾਂ ਸੋਹਣੀ ਜਿਹੀ ਸਟੀਚਿੰਗ ਤੁਹਾਨੂੰ ਜੋ ਕਰਵਾ ਕੇ ਦੇ ਦਿੰਦੇ ਹੁੰਦੇ ਆਂਗੇ। ਜਿੰਨਾ ਕੰਮ ਟਕਾਈ ਨਾਲ ਹੁੰਦਾ ਤੇ ਓਨਾ ਵਧੀਆ ਵੀ ਹੁੰਦਾ ਹੈਗਾ। ਦੁਪੱਟਾ ਹਰ ਤਰ੍ਹਾਂ ਦਾ ਦੁਪੱਟਾ ਆਪਾਂ ਅਵੇਲੇਬਲ ਰੱਖਦੇ ਆਂਗੇ, ਸੈਮੀ 'ਚ, ਫੁੱਲ ਪਿਓਰ ਦੇ ਵਿੱਚ, ਤੇ ਜੋ ਵੀ ਤੁਸੀਂ ਜਿੱਦਾਂ ਵੀ ਲੇਸ ਵਗੈਰਾ ਹਰ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋਗੇ। ਆਪਣਾ ਜਿਹੜਾ ਨੰਬਰ ਹੈਗਾ nine two five three one one five zero three six, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।